Ajit Punjabi ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
Manjit Singh Rai, ਮੈਂ ਪੁਰਹੀਰਾਂ ਤੋਂ ਆ ਔਰ ਮੈਂ ਪੀੜਤ ਹਾਂ ਇਸ ਸਰਕਾਰ ਕੋਲੋਂ। ਜਿਹੜੀ ਲੈਂਡ ਪੂਲਿੰਗ ਪਾਲਿਸੀ ਆ, ਉਹਦੇ ਵਿੱਚ ਮੇਰੀ ਸਾਰੀ ਦੀ ਸਾਰੀ ਜ਼ਮੀਨ ਆ ਰਹੀ ਹੈ।
ਪ੍ਰਧਾਨ ਜੀ, ਹੁਣ ਇੱਕ ਨਵੀਂ ਨਵੀਂ ਮੁਹਿੰਮ ਚਲਾ ਦਿੱਤੀ ਹੈ ਕਿ ਝਾੜੂ ਵਾਲਿਆਂ ਦੀ ਜਿਹੜੀ ਐਂਟਰੀ ਉਹ ਬੈਨ ਕਰ ਦਿੱਤੀ ਗਈ ਹੈ। ਕੀ ਪੂਰਾ ਮਾਮਲਾ ਤੇ ਕਿੰਨੇ ਬੋਰਡ ਲਗਾਏ ਜਾ ਰਹੇ ਨੇ?
ਦੇਖੋ, ਇਹ ਅਸਲ ਦੇ ਵਿੱਚ ਜਿਹੜੇ ਪੰਜਾਬ ਦਾ ਨੁਕਸਾਨ ਕਰਨਗੇ, ਜਦੋਂ 2020-21 ਦਾ ਅੰਦੋਲਨ ਸੀ, ਜਦੋਂ ਤਿੰਨੋਂ ਖੇਤੀ ਕਾਨੂੰਨ ਬੀਜੇਪੀ ਲੈ ਕੇ ਆਈ, ਠੋਸਣਾ ਚਾਹੁੰਦੀ ਸੀ, ਉਹ ਵੀ ਇਸੇ ਤਰ੍ਹਾਂ ਦੀ ਲੁੱਟ ਸੀ ਕਿਸਾਨਾਂ ਦੀ, ਉਦੋਂ ਬੀਜੇਪੀ ਦਾ ਵਿਰੋਧ ਕੀਤਾ। ਹੁਣ ਕਿਉਂਕਿ ਇਹ ਜਿਹੜੀ ਸੱਤਾਧਾਰੀ ਸਰਕਾਰ ਹੈ ਆਮ ਆਦਮੀ ਪਾਰਟੀ ਦੀ ਹੈ ਪੰਜਾਬ 'ਚ, ਇਹ ਪੰਜਾਬ ਦੀ ਜ਼ਮੀਨ ਖੋਹਣਾ ਚਾਹੁੰਦੀ ਕਿਸਾਨਾਂ ਕੋਲੋਂ, ਇਸ ਕਰਕੇ ਇਹਦਾ ਵਿਰੋਧ ਕੀਤਾ ਜਾ ਰਿਹਾ ਕਿ ਇਹਨਾਂ ਦਾ ਪੰਜਾਬ ਆਪਣੇ ਪੁਰਹੀਰਾਂ, ਸ਼ੇਰਗੜ੍ਹ ਤੇ ਢੋਲਣਵਾਲ ਤਿੰਨਾਂ ਪਿੰਡਾਂ ਦੇ ਵਿੱਚ ਇਹਨਾਂ ਦਾ ਵੜਨਾ ਸਖਤ ਮਨਾ ਹੈ।
ਕਿੰਨੇ ਬੋਰਡ ਲਗਾਏ ਜਾ ਰਹੇ ਨੇ ਜੀ?
ਇਹ ਅੱਜ 8 ਬੋਰਡ ਹੁਣ ਲਾਣੇ ਹਜੇ ਸ਼ੁਰੂ ਹੋਏ ਆ। ਇਹ ਰੋਜ਼ ਨਾਲ ਦਿਆਂ ਪਿੰਡਾਂ 'ਚ ਵੀ ਅੱਗੇ ਵਧਣਗੇ, ਕਿਉਂਕਿ ਜਿਹੜੇ ਜਿਹੜੇ ਪਿੰਡਾਂ 'ਚ ਸਾਡੇ ਪਿਆਰ ਨੇ ਸਰਪੰਚਾਂ ਨਾਲ, ਉਹਨਾਂ ਨਾਲ ਮੇਰੀ ਗੱਲ ਹੋ ਰਹੀ ਆ। ਅਸੀਂ ਹਰੇਕ ਪਿੰਡ 'ਚ ਇਹ ਅਗਰ ਇਹ ਨਹੀਂ ਪਾਲਿਸੀ ਵਾਪਸ ਨਹੀਂ ਲਈ, 2027 ਤੱਕ ਤੁਹਾਨੂੰ ਪੰਜਾਬ ਦੇ ਹਰ ਪਿੰਡ 'ਚ ਇਹ ਬੋਰਡ ਨਜ਼ਰ ਆਊਗਾ।
ਪਰ ਪ੍ਰਧਾਨ ਜੀ, ਜੇਕਰ ਪ੍ਰਸ਼ਾਸਨ ਵਾਲਿਆਂ ਨੇ ਬੋਰਡ ਉਤਾਰਨ ਦੀ ਕੋਸ਼ਿਸ਼ ਕੀਤੀ, ਫਿਰ ਆਪਣਾ ਕਿਆ
ਦੇਖੋ, ਅਸੀਂ ਪ੍ਰਸ਼ਾਸਨ ਨੂੰ ਸਿੱਧੇ ਤੌਰ ਤੇ ਆਖਣਾ ਚਾਹੁੰਦੇ ਆ ਵੀ ਪ੍ਰਸ਼ਾਸਨ ਦਾ ਇਹਦੇ ਵਿੱਚ ਕੋਈ ਨਹੀਂ ਹੈ, ਸਾਡੀ ਲੋਕਤੰਤਰ 'ਚ ਅਧਿਕਾਰ ਹੈ ਸਾਡਾ ਪ੍ਰੋਟੈਸਟ, ਆਪਣਾ ਰੋਸ ਜਿਹੜਾ ਦਾਇਰ ਕਰਨਾ। ਔਰ ਇਹ ਜੇਕਰ ਇਹ ਬੋਰਡ ਸਾਡੇ ਪਾੜੇ ਜਾਂਦੇ ਆ, ਤਾਂ ਫਿਰ ਜੇ ਐਸਐਚਓ ਦਾ ਕੋਈ ਬੰਦਾ ਆਉਂਦਾ ਪਾੜਦਾ ਦੇਖ ਲਿਆ, ਥਾਣਾ ਘੇਰਾਂਗੇ, ਥਾਣੇ ਦਾ ਗੇਟ ਬੰਦ ਕਰਕੇ ਉਹਦੇ ਮੂਹਰੇ ਬੋਰਡ ਲਾ ਕੇ ਆਵਾਂਗੇ। ਫਿਰ ਜੇ ਕੋਈ ਐਸਐਸਪੀ ਦਫ਼ਤਰੋਂ ਆਉਂਦਾ, ਐਸਐਸਪੀ ਦਾ ਘਰ ਘੇਰਾਂਗੇ, ਉਹਦੇ ਮੂਹਰੇ ਉਹਦੇ ਲਾ ਕੇ ਆਵਾਂਗੇ ਬੋਰਡ। ਇਸ ਕਰਕੇ ਜੇ ਡੀਸੀ ਕਿਸੇ ਬੰਦੇ ਨੂੰ ਭੇਜਦੇ ਡੀਸੀ ਸਾਹਿਬ, ਤੇ ਉਹਨਾਂ ਦੇ ਘਰ ਦੇ ਮੂਹਰੇ ਬੋਰਡ ਲਾ ਕੇ ਉੱਥੇ ਆਵਾਂਗੇ। ਸੋ ਇਸ ਕਰਕੇ ਇਹ ਅਸੀਂ ਵਾਰਨਿੰਗ ਦੇਣਾ ਚਾਹੁੰਦੇ ਹਾਂ ਵੀ ਸਾਡੇ ਉੱਦਾਂ ਕੋਈ ਹੱਥ ਨਾ ਆ ਜਾਏ ਸ਼ਰਾਰਤੀ ਬੰਦਾ, ਤੇ ਫਿਰ ਉਹ ਛਿੱਲਿਆ ਵੀ ਜਾਊ ਆਲੂ ਵਾਂਗੂ। ਸਿੱਧੇ ਸ਼ਬਦਾਂ 'ਚ।
ਪਿਛਲੇ ਦਿਨੀ ਸੰਸਦ ਮਾਲਵਿੰਦਰ ਕੰਗ ਨੇ ਇੱਕ ਪੋਸਟ ਪਾਈ ਸੀਗੀ, ਤਾਂ ਬਾਅਦ ਵਿੱਚ ਉਹ ਬਹੁਤ ਛੇਤੀ ਉਹਨਾਂ ਦੀ ਲੱਤਾਂ ਨੇ ਭਾਰ ਨਹੀਂ ਝੱਲਿਆ ਤੇ ਉਹ ਬੈਕ ਗੇਅਰ ਲਾ ਲਿਆ ਉਹਨਾਂ ਨੇ, ਟਵਿੱਟਰ ਤੋਂ ਡਿਲੀਟ ਕਰਤੀ ਐਕਸ ਅਕਾਊਂਟ ਤੋਂ।
ਦਰਅਸਲ ਉਹ ਪੋਸਟ ਦੁਬਾਰਾ ਵੀ ਨਜ਼ਰ ਆਉਣ ਲੱਗ ਪਈ ਥੋੜ੍ਹੀ ਜਿਹੀ। ਅਸਲ 'ਚ ਇਹਨਾਂ 'ਚ ਦੋ ਧੜੇ ਬਣੇ ਹੋਏ ਆ, ਇੱਕ ਦਿੱਲੀ ਵਾਲਾ ਧੜਾ, ਇੱਕ ਪੰਜਾਬ ਵਾਲਾ ਧੜਾ। ਮੈਨੂੰ ਜੋ ਲੱਗਦਾ ਪੰਜਾਬ ਵਾਲੇ ਧੜੇ ਨੂੰ ਥੋੜ੍ਹੀ ਬਹੁਤ ਪੰਜਾਬ ਦੀ ਨਬਜ ਦਾ ਪਤਾ, ਉਹਨਾਂ ਨੇ ਤਾਂ ਕਹਿ ਦਿੱਤਾ ਹੋਣਾ ਵੀ ਪਾ ਦੇ ਕੋਈ ਗੱਲ ਨਹੀਂ। ਤੇ ਜਿਹੜਾ ਦਿੱਲੀ ਵਾਲਾ ਧੜਾ ਆ, ਜਦੋਂ ਉਹਨੇ ਦਬਕਾ ਮਾਰਿਆ, ਫਿਰ ਦਿੱਲੀ ਵਾਲਿਆਂ ਮੂਹਰੇ ਤਾਂ ਇਹਨਾਂ ਦਾ ਫਿਰ ਸਾਰਾ ਕੁਝ ਨਿਕਲ ਜਾਂਦਾ ਨਾ, ਇਹ ਬਹਿ ਜਾਂਦੇ ਆ।
ਇੱਥੇ ਵਾਲੇ ਕੀ ਕਰਦੇ ਆ ਜੀ? ਅਨੰਦਪੁਰ ਸਾਹਿਬ ਵਾਲੇ ਉਹ ਪਾਈ ਜਾ ਰਹੇ ਨੇ ਸੰਸਦ, ਇੱਥੇ ਵਾਲੇ ਸੰਸਦ ਆ ਜਿਹਨਾਂ ਤੁਸੀਂ ਮਿਲੇ ਸੀਗੇ ਜਿੰਪਾ ਜੀ ਨੂੰ, ਰਵਜੋਤ ਜੀ ਨੂੰ, ਇਹ ਕੀ ਕਰਦੇ ਫਿਰ?
ਦੇਖੋ, ਇੱਥੇ ਵਾਲੇ ਮੈਂ ਤਾਂ ਕਹੂੰਗਾ ਡਾਕਟਰ ਰਾਜੀ ਵੀ ਵਿੱਚੇ ਸ਼ਾਮਲ ਨੇ। ਇਹ ਸਾਰਿਆਂ ਨੂੰ ਚਾਹੀਦਾ ਵੀ ਭਾਈ ਤੁਸੀਂ ਕਲੀਅਰ ਕੱਟ ਹੈ, ਆਪਣਾ ਵਿਰੋਧ ਦਰਜ ਕਰਾਓ, ਲੋਕਾਂ ਨੂੰ ਪਤਾ ਲੱਗੇ ਤੁਸੀਂ ਲੋਕਾਂ ਦੇ ਨਾਲ ਖੜੇ ਹੋ, ਤੁਹਾਡਾ ਵੀ ਕੋਈ ਟਵੀਟ ਆਵੇ। ਉਹ ਗੁੰਗਿਓ ਬੋਲਿਓ, ਬੋਲ ਪਾਓ ਕੁਛ।
ਮੈਂ ਤਾਂ ਜਿੰਪੇ ਨੂੰ ਵੀ ਕਵਾਂਗਾ, ਮੈਂ ਡਾਕਟਰ ਰਵਜੋਤ ਨੂੰ ਵੀ ਕਵਾਂਗਾ ਤੇ ਮੈਂ ਡਾਕਟਰ ਰਾਜ ਜੀ ਨੂੰ ਵੀ ਕਵਾਂਗਾ ਵੀ ਭਾਈ, ਤੁਹਾਡੀ ਛਵੀ ਜੇ ਲੋਕਾਂ 'ਚ ਹੈਗੀ ਆ ਤਾਂ ਉਹਨੂੰ ਬਰਕਰਾਰ ਰੱਖਣ ਲਈ ਲੋਕਾਂ ਨਾਲ ਖੜ ਜਾਓ। ਇਹ 5 ਸਾਲ ਬਾਅਦ ਸੱਤਾ ਬਦਲ ਜਾਂਦੀ ਆ। ਜੇ ਲੋਕ ਰੋਹ ਬਦਲ ਗਿਆ ਤੁਹਾਡੇ ਖਿਲਾਫ, ਫਿਰ ਕੋਈ ਮਾਈ ਦਾ ਲਾਲ ਨਹੀਂ ਵੀ ਤੁਹਾਨੂੰ ਇਹ ਕੁਰਸੀਆਂ ਦੇਵੇ। ਇਸ ਕਰਕੇ ਅੱਜ ਖੜ ਜਾਓ ਪੰਜਾਬ ਦੇ ਨਾਲ, ਪੰਜਾਬ ਦੇ ਲੋਕਾਂ ਨਾਲ।